ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਬਹੁਤ ਹੀ ਭਾਵੁਕ ਅਤੇ ਦਿਲ ਨੂੰ ਛੂਹ ਲੈਣ ਵਾਲੀ ਹੈ। ਦਸੰਬਰ ਦੀ ਇੱਕ ਬਹੁਤ ਹੀ ਠੰਡੀ ਰਾਤ ਸੀ। ਅੰਮ੍ਰਿਤਸਰ ਦੀਆਂ ਚੌੜੀਆਂ ਸੜਕਾਂ ਧੁੰਦ ਦੀ ਚਾਦਰ ਵਿੱਚ ਲਿਪਟੀਆਂ ਹੋਈਆਂ ਸਨ। ਸ਼ਹਿਰ ਦੀ ਇੱਕ ਆਲੀਸ਼ਾਨ ਕੋਠੀ ਵਿੱਚ ਹਰ ਪਾਸੇ ਚੁੱਪ ਪਸਰੀ ਹੋਈ ਸੀ। ਇਸ ਬੰਗਲੇ ਦੇ ਮਾਲਕ ਸਨ ਸਰਦਾਰ ਗੁਰਜੋਤ ਸਿੰਘ, ਜੋ ਕਦੇ ਮੈਡੀਕਲ ਇੰਡਸਟਰੀ ਦੇ ਬਹੁਤ ਵੱਡੇ ਨਾਮ ਸਨ, ਪਰ ਅੱਜ ਉਹ ਆਪਣੀ ਵੀਲਚੇਅਰ 'ਤੇ ਬੈਠੇ ਖਾਲੀ ਅੱਖਾਂ ਨਾਲ ਅੱਗ ਦੇ ਸੇਕ ਵੱਲ ਦੇਖ ਰਹੇ ਸਨ। 20 ਸਾਲ ਪਹਿਲਾਂ ਇੱਕ ਭਿਆਨਕ ਕਾਰ ਹਾਦਸੇ ਨੇ ਉਹਨਾਂ ਦੀਆਂ ਲੱਤਾਂ ਦੀ ਜਾਨ ਖੋਹ ਲਈ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਜਿਸ ਇਨਸਾਨ ਨੇ ਆਪਣੀ ਕੰਪਨੀ ਰਾਹੀਂ ਹਜ਼ਾਰਾਂ ਲੋਕਾਂ ਨੂੰ ਆਰਟੀਫੀਸ਼ੀਅਲ ਲੱਤਾਂ ਲਗਾ ਕੇ ਤੁਰਨ ਦੇ ਕਾਬਲ ਬਣਾਇਆ, ਉਹ ਖੁਦ 20 ਸਾਲਾਂ ਤੋਂ ਵੀਲਚੇਅਰ ਦਾ ਗੁਲਾਮ ਸੀ। ਪਤਨੀ ਛੱਡ ਕੇ ਚਲੀ ਗਈ ਸੀ ਤੇ ਪੁੱਤ ਵਿਦੇਸ਼ ਰਹਿੰਦਾ ਸੀ, ਜੋ ਕਦੇ ਫੋਨ ਨਹੀਂ ਸੀ ਕਰਦਾ। ਮੇਜ਼ ਉੱਪਰ ਖਾਣਾ ਲੱਗਿਆ ਹੋਇਆ ਸੀ। ਅੱਜ ਵੀ ਗੁਰਜੋਤ ਦਾ ਖਾਣਾ ਖਾਣ ਨੂੰ ਮਨ ਨਹੀਂ ਕਰ ਰਿਹਾ ਸੀ। ਰਾਤ ਦੇ 9 ਵਜੇ ਦਰਵਾਜ਼ੇ 'ਤੇ ਹਲਕੀ ਜਿਹੀ ਦਸਤਕ ਹੋਈ। ਗੁਰਜੋਤ ਸਿੰਘ ਨੇ ਹੈਰਾਨੀ ਨਾਲ ਇੰਟਰਕੌਮ ਚੁੱਕਿਆ, "ਕੌਣ ਹੈ?" ਕੈਮਰੇ ਵਿੱਚ ਇੱਕ 6 ਸਾਲ ਦੀ ਮਾਸੂਮ ਬੱਚੀ ਦਿਖਾਈ ਦਿੱਤੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਅੰਕਲ, ਮੇਰਾ ਨਾਮ ਨੂਰ ਹੈ। ਮੇਰੀ ਮਾਂ ਬਿਮਾਰ ਹੈ। ਅਸੀਂ 2 ਦਿਨਾਂ ਤੋਂ ਕੁਝ ਨਹੀਂ ਖਾਧਾ। ਕੀ ਤੁਹਾਡੇ ਕੋਲ ਕੁਝ ਬਚਿਆ ਹੋਇਆ ਖਾਣਾ ਮਿਲੇਗਾ?" ਗੁਰਜੋਤ ਦਾ ਦਿਲ ਪਿਘਲ ਗਿਆ। ਪਰ ਅਗਲੇ ਹੀ ਪਲ ਬੱਚੀ ਨੇ ਕੁਝ ਅਜਿਹਾ ਕਿਹਾ, ਜਿਸ ਨੇ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ। ਨੂਰ ਬੋਲੀ, "ਅੰਕਲ, ਜੇ ਤੁਸੀਂ ਮੈਨੂੰ ਖਾਣਾ ਦਿਓਗੇ ਤਾਂ ਮੈਂ ਤੁਹਾਨੂੰ ਤੁਰਨ ਦੇ ਲਾਇਕ ਬਣਾ ਦੇਵਾਂਗੀ।" ਗੁਰਜੋਤ ਸਿੰਘ ਪਹਿਲਾਂ ਤਾਂ ਹੱਸੇ, ਫੇਰ ਬੋਲੇ, "ਪੁੱਤ, ਮੈਨੂੰ ਦੁਨੀਆ ਦੇ ਵੱਡੇ-ਵੱਡੇ ਡਾਕਟਰ ਤੋਰ ਨਹੀਂ ਸਕੇ, ਤੂੰ ਕੀ ਕਰੇਂਗੀ?" ਬੱਚੀ ਨੇ ਬੜੀ ਮਾਸੂਮੀਅਤ ਨਾਲ ਜਵਾਬ ਦਿੱਤਾ, "ਮੇਰੀ ਨਾਨੀ ਕਹਿੰਦੀ ਹੁੰਦੀ ਸੀ ਕਿ ਟੁੱਟੇ ਹੋਏ ਲੋਕ ਵੀ ਠੀਕ ਹੋ ਸਕਦੇ ਨੇ, ਜੇ ਕੋਈ ਉਹਨਾਂ 'ਤੇ ਵਿਸ਼ਵਾਸ ਕਰੇ। ਕੀ ਤੁਸੀਂ ਕਰੋਗੇ?" ਗੁਰਜੋਤ ਉਸ ਬੱਚੀ ਦੀ ਗੱਲ ਸੁਣ ਕੇ ਹੱਸਣ ਲੱਗਿਆ। ਗੁਰਜੋਤ ਸਿੰਘ ਨੇ ਦਰਵਾਜ਼ਾ ਖੋਲ੍ਹ ਦਿੱਤਾ। ਨੂਰ ਅੰਦਰ ਆਈ। ਉਸ ਨੇ ਖਾਣਾ ਖਾਣ ਤੋਂ ਪਹਿਲਾਂ ਗੁਰਜੋਤ ਦੇ ਪੈਰਾਂ 'ਤੇ ਆਪਣੀਆਂ ਛੋਟੀਆਂ-ਛੋਟੀਆਂ ਹਥੇਲੀਆਂ ਰੱਖੀਆਂ। ਅਚਾਨਕ ਗੁਰਜੋਤ ਸਿੰਘ ਨੂੰ ਲੱਗਿਆ ਜਿਵੇਂ ਸਰੀਰ ਵਿੱਚ ਬਿਜਲੀ ਦੌੜ ਗਈ ਹੋਵੇ। ਉਹਨਾਂ ਦੇ ਪੈਰਾਂ ਵਿੱਚ 20 ਸਾਲਾਂ ਬਾਅਦ ਹਲਕੀ ਜਿਹੀ ਸਨਸਨੀ ਮਹਿਸੂਸ ਹੋਈ। ਨੂਰ ਮੁਸਕਰਾਈ, "ਅੰਕਲ, ਚਮਤਕਾਰ ਵਿਸ਼ਵਾਸ ਨਾਲ ਹੁੰਦੇ ਨੇ।" ਉਸ ਰਾਤ ਨੂਰ ਰੱਜ ਕੇ ਖਾਣਾ ਖਾ ਕੇ ਚਲੀ ਗਈ, ਪਰ ਗੁਰਜੋਤ ਸਿੰਘ ਦੀਆਂ ਅੱਖਾਂ ਵਿੱਚ ਉਮੀਦ ਦੇ ਹੰਝੂ ਛੱਡ ਗਈ। ਅਗਲੇ ਦਿਨ ਗੁਰਜੋਤ ਨੇ ਮਹਿਸੂਸ ਕੀਤਾ ਕਿ ਉਸ ਦੇ ਪੈਰਾਂ ਦੀਆਂ ਉਂਗਲਾਂ ਵਿੱਚ ਹਿੱਲ-ਜੁਲ ਹੋ ਰਹੀ ਸੀ।
ਉਸ ਦੀਆਂ ਲੱਤਾਂ ਵਿੱਚ ਵੀ ਕੰਬਣੀ ਛਿੜ ਗਈ ਸੀ। ਗੁਰਜੋਤ ਨੇ ਆਪਣੀਆਂ ਲੱਤਾਂ ਸਿੱਧੀਆਂ ਕੀਤੀਆਂ। ਉਹ ਹੈਰਾਨ ਰਹਿ ਗਿਆ। ਉਸ ਨੂੰ ਉਸ ਬੱਚੀ ਦੀਆਂ ਕਹੀਆਂ ਗੱਲਾਂ ਯਾਦ ਆਉਣ ਲੱਗੀਆਂ। ਉਸ ਨੇ ਕਿਹਾ ਸੀ, "ਅੰਕਲ, ਚਮਤਕਾਰ ਹੁੰਦੇ ਹਨ।" ਚਮਤਕਾਰ? ਇਹ ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਸੀ ਕਿ ਇੱਕ ਗਰੀਬ ਬੱਚੀ ਨੇ ਇੱਕ ਕਰੋੜਪਤੀ ਨੂੰ ਤੁਰਨ ਦੇ ਲਾਇਕ ਬਣਾ ਦਿੱਤਾ ਹੈ। ਗੁਰਜੋਤ ਸਿੰਘ ਦੇ ਬੰਗਲੇ ਦੇ ਬਾਹਰ ਹਜ਼ਾਰਾਂ ਲੋਕਾਂ ਦੀ ਭੀੜ ਇਕੱਠੀ ਹੋ ਗਈ ਸੀ। ਕੋਈ ਉਸ ਬੱਚੀ ਨੂੰ ਦੇਵੀ ਕਹਿ ਰਿਹਾ ਸੀ, ਕੋਈ ਇਸ ਨੂੰ ਪਾਗਲਪਨ। ਪਰ ਇਹ ਬਿਲਕੁਲ ਸੱਚ ਹੈ ਕਿ ਗੁਰਜੋਤ ਦੇ ਅੰਦਰ ਇੱਕ ਆਤਮ-ਵਿਸ਼ਵਾਸ ਪੈਦਾ ਹੋ ਗਿਆ ਸੀ। ਗੁਰਜੋਤ ਸਿੰਘ ਦੀ ਪੁਰਾਣੀ ਡਾਕਟਰ, ਡਾਕਟਰ ਅਮਨ ਅੰਦਰ ਆਈ। ਉਹ ਵੀ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਗੁਰਜੋਤ ਸਿੰਘ ਆਪਣਾ ਪੈਰ ਹਿਲਾ ਰਹੇ ਸਨ। ਪਰ ਬਾਹਰ ਮਾਹੌਲ ਵਿਗੜ ਰਿਹਾ ਸੀ। ਲੋਕ ਬੱਚੀ ਨੂੰ ਦੇਖਣ ਲਈ ਬੰਗਲੇ ਦੇ ਦਰਵਾਜ਼ੇ ਤੋੜਨ 'ਤੇ ਉਤਾਰੂ ਸਨ। ਕੋਈ ਕਹਿ ਰਿਹਾ ਸੀ, "ਮੇਰਾ ਬੱਚਾ ਠੀਕ ਕਰ ਦਿਓ।" ਕੋਈ ਕਹਿ ਰਿਹਾ ਸੀ, "ਅਸੀਂ ਉਸ ਦੇਵੀ ਨੂੰ ਮਿਲਣਾ ਹੈ।" ਕੋਈ ਪੱਥਰ ਚੁੱਕ ਕੇ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਗੁਰਜੋਤ ਕੈਮਰੇ ਵਿੱਚ ਦੇਖ ਰਿਹਾ ਸੀ। ਭੀੜ ਬੇਕਾਬੂ ਹੋ ਰਹੀ ਸੀ। ਗੁਰਜੋਤ ਮਨ ਹੀ ਮਨ ਸੋਚ ਰਿਹਾ ਸੀ ਕਿ ਨੂਰ ਇੱਥੇ ਨਾ ਆਵੇ। ਫਿਰ ਜਦੋਂ ਨੂਰ ਦੁਬਾਰਾ ਉੱਥੇ ਪਹੁੰਚੀ ਤਾਂ ਭੀੜ ਨੇ ਉਸ ਨੂੰ ਘੇਰ ਲਿਆ। ਕੋਈ ਉਸ ਦੇ ਕੱਪੜੇ ਖਿੱਚ ਰਿਹਾ ਸੀ, ਕੋਈ ਉਸ ਤੋਂ ਅਸ਼ੀਰਵਾਦ ਮੰਗ ਰਿਹਾ ਸੀ। ਗੁਰਜੋਤ ਸਿੰਘ ਨੇ ਖਿੜਕੀ ਤੋਂ ਇਹ ਸਭ ਦੇਖਿਆ। ਉਸ ਨੂੰ ਅਹਿਸਾਸ ਹੋਇਆ ਕਿ ਉਹਨਾਂ ਦੀ ਵਜ੍ਹਾ ਨਾਲ ਇੱਕ ਮਾਸੂਮ ਦੀ ਜਾਨ ਖ਼ਤਰੇ ਵਿੱਚ ਹੈ। ਉਸ ਪਲ ਗੁਰਜੋਤ ਸਿੰਘ ਨੇ ਉਹ ਕੀਤਾ ਜੋ 20 ਸਾਲਾਂ ਵਿੱਚ ਨਹੀਂ ਸੀ ਹੋਇਆ। ਉਹ ਆਪਣੀ ਪੂਰੀ ਤਾਕਤ ਨਾਲ ਵੀਲਚੇਅਰ ਤੋਂ ਖੜ੍ਹੇ ਹੋ ਗਏ। ਦਰਦ ਸੀ, ਪਰ ਹਿੰਮਤ ਉਸ ਤੋਂ ਵੱਡੀ ਸੀ। ਉਹ ਲੜਖੜਾਉਂਦੇ ਹੋਏ ਬਾਹਰ ਨਿਕਲੇ ਤੇ ਨੂਰ ਨੂੰ ਭੀੜ ਤੋਂ ਬਚਾ ਕੇ ਅੰਦਰ ਲੈ ਆਏ। ਉਹਨਾਂ ਨੇ ਮੀਡੀਆ ਦੇ ਸਾਹਮਣੇ ਗਰਜ ਕੇ ਕਿਹਾ, "ਇਹ ਕੋਈ ਦੇਵੀ ਨਹੀਂ, ਇਹ ਇੱਕ ਮਾਸੂਮ ਬੱਚੀ ਹੈ। ਇਸ ਨੇ ਮੈਨੂੰ ਕੋਈ ਜਾਦੂ ਦੀ ਪੁੜੀ ਨਹੀਂ ਦਿੱਤੀ, ਸਿਰਫ਼ ਇਹ ਅਹਿਸਾਸ ਕਰਵਾਇਆ ਕਿ ਜਿਊਣ ਦੀ ਇੱਛਾ ਹੀ ਸਭ ਤੋਂ ਵੱਡੀ ਦਵਾਈ ਹੈ। ਇਨਸਾਨੀਅਤ ਤੋਂ ਵੱਡਾ ਕੋਈ ਚਮਤਕਾਰ ਨਹੀਂ ਹੁੰਦਾ।" ਉਹਨਾਂ ਨੇ ਭੀੜ ਨੂੰ ਕਾਬੂ ਕਰਨ ਲਈ ਪੁਲਿਸ ਨੂੰ ਫ਼ੋਨ ਕੀਤਾ। ਗੁਰਜੋਤ ਨੂਰ ਅਤੇ ਡਾਕਟਰ ਨਾਲ ਪਿਛਲੇ ਦਰਵਾਜ਼ੇ ਵਿੱਚੋਂ ਬਾਹਰ ਦੇਖਣ ਗਏ। ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਘਰ ਦੇ ਨੇੜੇ ਇੱਕ ਕਾਲੇ ਰੰਗ ਦੀ ਗੱਡੀ ਖੜ੍ਹੀ ਹੈ ਅਤੇ ਉਸ ਵਿੱਚ ਕੁਝ ਲੋਕ ਬੈਠੇ ਹਨ। ਗੁਰਜੋਤ ਨੇ ਦੇਖਿਆ, ਉਸ ਗੱਡੀ ਵਿੱਚ ਉਸ ਦੀ ਪਤਨੀ, ਜੋ ਗੁਰਜੋਤ ਤੋਂ ਅਲੱਗ ਰਹਿੰਦੀ ਹੈ, ਉਹ ਆਪਣੇ ਵਕੀਲ ਨਾਲ ਬੈਠੀ ਸੀ। ਗੁਰਜੋਤ ਸਿੰਘ ਦੀ ਪਤਨੀ ਤੇ ਕੁਝ ਲਾਲਚੀ ਲੋਕਾਂ ਨੇ ਇਸ ਨੂੰ ਮਾਨਸਿਕ ਬਿਮਾਰੀ ਸਾਬਤ ਦੀ ਚਾਲ ਸੀ। ਆਪਣੀ ਜਾਇਦਾਦ 'ਤੇ ਦਾਅਵਾ ਕਰਨ ਦਾ ਕੋਈ ਹੋਰ ਰਸਤਾ ਨਾ ਮਿਲਣ ਕਾਰਨ ਉਹ ਇਹ ਸਾਬਤ ਕਰਨਾ ਚਾਹੁੰਦੀ ਸੀ ਕਿ ਗੁਰਜੋਤ ਮਾਨਸਿਕ ਤੌਰ 'ਤੇ ਬਿਮਾਰ ਹੈ ਅਤੇ ਜਿਸ ਚਮਤਕਾਰ ਦੀ ਉਹ ਗੱਲ ਕਰ ਰਿਹਾ ਹੈ, ਉਹ ਉਸ ਦੀ ਮਾਨਸਿਕ ਬਿਮਾਰੀ ਦਾ ਹੀ ਹਿੱਸਾ ਹੈ। ਜੇਕਰ ਇਹ ਸਾਬਤ ਹੋ ਜਾਂਦਾ ਤਾਂ ਪੁਲਿਸ ਨੂਰ ਨੂੰ ਫੜ ਕੇ ਲੈ ਜਾਂਦੀ ਤੇ ਗੁਰਜੋਤ ਫਿਰ ਤੋਂ ਇਕੱਲਾ ਹੋ ਜਾਂਦਾ। ਗੁਰਜੋਤ ਨੇ ਨੂਰ ਵੱਲ ਵੇਖਿਆ। ਉਸ ਦੀ ਮੁਸਕਾਨ ਫਿੱਕੀ ਪੈ ਗਈ ਸੀ। ਉਸਨੇ ਕਿਹਾ, "ਅੰਕਲ, ਜੇਕਰ ਮੇਰੇ ਆਉਣ ਨਾਲ ਤੁਹਾਨੂੰ ਮੁਸੀਬਤ ਹੋ ਰਹੀ ਹੈ ਤਾਂ ਮੈਂ ਚਲੀ ਜਾਂਦੀ ਹਾਂ। ਮੇਰੀ ਮੰਮੀ ਕਹਿੰਦੀ ਹੈ ਕਿ ਜਦੋਂ ਕਿਸੇ ਨੂੰ ਦਰਦ ਹੋਵੇ ਤਾਂ ਸਾਨੂੰ ਚੁੱਪਚਾਪ ਉੱਥੋਂ ਦੂਰ ਹੋ ਜਾਣਾ ਚਾਹੀਦਾ ਹੈ।" ਗੁਰਜੋਤ ਦੀਆਂ ਅੱਖਾਂ ਭਰ ਆਈਆਂ। "ਨਹੀਂ ਬੱਚੇ, ਤੂੰ ਕਿਧਰੇ ਨਹੀਂ ਜਾਏਂਗੀ। ਤੂੰ ਮੈਨੂੰ ਜਿਉਣਾ ਸਿਖਾਇਆ ਹੈ। ਤੇਰੇ ਬਿਨਾਂ ਜ਼ਿੰਦਗੀ ਫੇਰ ਬੇਕਾਬੂ ਹੋ ਜਾਵੇਗੀ।" ਡਾਕਟਰ ਅਮਨ ਨੇ ਕਿਹਾ, "ਗੁਰਜੋਤ, ਸਾਨੂੰ ਕੁਝ ਸੋਚਣਾ ਪਵੇਗਾ। ਸਵੇਰ ਤੱਕ ਪੁਲਿਸ ਆ ਜਾਵੇਗੀ। ਸਭ ਕੁਝ ਰਾਜਨੀਤੀ ਦਾ ਹਿੱਸਾ ਬਣ ਗਿਆ ਹੈ।" ਗੁਰਜੋਤ ਨੇ ਡੂੰਘਾ ਸਾਹ ਲਿਆ ਤੇ ਕਿਹਾ, "ਜੇ ਦੁਨੀਆ ਨੂੰ ਚਮਤਕਾਰ ਚਾਹੀਦਾ ਤਾਂ ਉਸ ਨੂੰ ਚਮਤਕਾਰ ਮਿਲੇਗਾ, ਪਰ ਮੇਰੇ ਤਰੀਕੇ ਨਾਲ।" ਸਵੇਰ ਹੋਣ ਲੱਗੀ। ਠੰਡੀ ਹਵਾ ਵਿੱਚ ਸੂਰਜ ਦੀ ਪਹਿਲੀ ਕਿਰਨ ਜਦੋਂ ਆਸ਼ਰਮ ਦੀਆਂ ਦੀਵਾਰਾਂ 'ਤੇ ਪਈ ਤਾਂ ਬਾਹਰ ਪਹਿਲਾਂ ਨਾਲੋਂ ਵੀ ਵੱਡੀ ਭੀੜ ਜਮ੍ਹਾਂ ਸੀ। ਪੁਲਿਸ, ਕੈਮਰੇ ਅਤੇ ਨਿਊਜ਼ ਐਂਕਰ ਸਭ ਇੱਕੋ ਸਵਾਲ ਕਰ ਰਹੇ ਸਨ ਕਿ ਕੀ ਬੱਚੀ ਸੱਚਮੁੱਚ ਲੋਕਾਂ ਨੂੰ ਠੀਕ ਕਰ ਸਕਦੀ ਹੈ? ਗੁਰਜੋਤ ਨੇ ਦਰਵਾਜ਼ੇ ਵੱਲ ਵੇਖਿਆ। ਨੂਰ ਨੇ ਉਸ ਦਾ ਹੱਥ ਫੜਿਆ ਤੇ ਪੁੱਛਿਆ, "ਅੰਕਲ, ਹੁਣ ਕੀ ਹੋਵੇਗਾ?" ਗੁਰਜੋਤ ਨੇ ਮੁਸਕਰਾ ਕੇ ਕਿਹਾ, "ਹੁਣ ਸੱਚਾਈ ਬੋਲੇਗੀ।" ਜਿਵੇਂ ਹੀ ਉਹ ਬਾਹਰ ਨਿਕਲੇ, ਭੀੜ ਇੱਕਦਮ ਸ਼ਾਂਤ ਹੋ ਗਈ। ਸਾਹਮਣੇ ਕਿਰਨ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚ ਗੁੱਸਾ ਅਤੇ ਲਾਲਚ ਸੀ। "ਗੁਰਜੋਤ, ਇਹ ਤਮਾਸ਼ਾ ਬੰਦ ਕਰੋ। ਤੁਸੀਂ ਆਪਣੀ ਬਿਮਾਰੀ ਨੂੰ ਨਾਟਕ ਬਣਾ ਰਹੇ ਹੋ। ਤੁਹਾਨੂੰ ਇਲਾਜ ਦੀ ਜ਼ਰੂਰਤ ਹੈ।" ਗੁਰਜੋਤ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਸ਼ਾਇਦ ਤੂੰ ਸਹੀ ਕਹਿੰਦੀ ਹੈ ਕਿਰਨ। ਮੈਨੂੰ ਬਿਮਾਰੀ ਸੀ, ਪਰ ਹੁਣ ਮੈਂ ਠੀਕ ਹਾਂ। ਇਸ ਬੱਚੀ ਨੇ ਮੈਨੂੰ ਯਾਦ ਦਿਵਾਇਆ ਕਿ ਇਨਸਾਨ ਦਾ ਇਲਾਜ ਮਸ਼ੀਨ ਨਾਲ ਨਹੀਂ, ਸਗੋਂ ਮੁਹੱਬਤ ਨਾਲ ਹੁੰਦਾ ਹੈ।" ਇੱਕ ਰਿਪੋਰਟਰ ਨੇ ਪੁੱਛਿਆ, "ਕੀ ਇਸ ਬੱਚੀ ਨੇ ਤੁਹਾਨੂੰ ਛੂਹ ਕੇ ਠੀਕ ਕਰ ਦਿੱਤਾ?" ਗੁਰਜੋਤ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਨਹੀਂ, ਇਸ ਨੇ ਮੈਨੂੰ ਛੂਹ ਕੇ ਨਹੀਂ, ਸਗੋਂ ਮੇਰੇ ਨਾਲ ਗੱਲ ਕਰਕੇ ਠੀਕ ਕੀਤਾ ਹੈ। ਇਸ ਨੇ ਮੇਰੇ ਦਿਲ ਦੇ ਮਰੇ ਹੋਏ ਵਿਸ਼ਵਾਸ ਨੂੰ ਜਗਾਇਆ ਹੈ।" ਕਿਰਨ ਨੇ ਵਿਅੰਗ ਨਾਲ ਕਿਹਾ, "ਤਾਂ ਹੁਣ ਤੁਸੀਂ ਭਗਵਾਨ ਬਣ ਗਏ ਹੋ?" ਗੁਰਜੋਤ ਬੋਲੇ, "ਨਹੀਂ, ਮੈਂ ਬਸ ਇਨਸਾਨ ਬਣ ਗਿਆ ਹਾਂ।
ਇਹ ਬੱਚੀ ਕਿਸੇ ਨੂੰ ਚਮਤਕਾਰ ਨਹੀਂ ਦਿੰਦੀ, ਬਸ ਭਰੋਸਾ ਦਿੰਦੀ ਹੈ। ਜੇਕਰ ਤੁਹਾਨੂੰ ਸੱਚਾ ਵਿਸ਼ਵਾਸ ਹੈ, ਤਾਂ ਤੁਸੀਂ ਖੁਦ ਆਪਣੇ ਅੰਦਰ ਚਮਤਕਾਰ ਪੈਦਾ ਕਰ ਸਕਦੇ ਹੋ। ਭੀੜ ਵਿੱਚੋਂ ਇੱਕ ਮਾਂ ਨੇ ਆਪਣੇ ਬੱਚੇ ਨੂੰ ਗੋਦ ਵਿੱਚ ਉਠਾਇਆ ਅਤੇ ਬੋਲੀ, "ਜੇ ਇਹ ਬੱਚੀ ਭਗਵਾਨ ਨਹੀਂ ਹੈ, ਤਾਂ ਭਗਵਾਨ ਅਜਿਹੇ ਹੀ ਬੱਚਿਆਂ ਦੇ ਰੂਪ ਵਿੱਚ ਆਉਂਦਾ ਹੈ।" ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਕਿਸੇ ਨੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ, "ਨੂਰ ਮਾਂ ਦੀ ਜੈ!" ਗੁਰਜੋਤ ਨੇ ਤੁਰੰਤ ਰੋਕਿਆ, "ਰੁਕੋ, ਇਸ ਨੂੰ ਦੇਵੀ ਨਾ ਬਣਾਓ। ਇਹ ਬਸ ਇੱਕ ਬੱਚੀ ਹੈ। ਇਸ ਨੂੰ ਬੱਚੀ ਬਣ ਕੇ ਜਿਊਣ ਦਿਓ।" ਭੀੜ ਫਿਰ ਸ਼ਾਂਤ ਹੋ ਗਈ। ਪੁਲਿਸ ਅੱਗੇ ਵਧੀ, ਪਰ ਇਸ ਵਾਰ ਉਹਨਾਂ ਨੂੰ ਕਿਸੇ ਨੂੰ ਫੜਨ ਦੀ ਲੋੜ ਨਹੀਂ ਪਈ। ਕਿਰਨ ਨੇ ਹਾਰ ਮੰਨਦੇ ਹੋਏ ਕਿਹਾ, "ਗੁਰਜੋਤ, ਲੋਕ ਤੈਨੂੰ ਮੂਰਖ ਕਹਿਣਗੇ।" ਗੁਰਜੋਤ ਮੁਸਕਰਾਏ, "ਸ਼ਾਇਦ। ਪਰ ਹੁਣ ਮੈਂ ਮੁਸਕਰਾ ਸਕਦਾ ਹਾਂ। ਮੇਰੇ ਲਈ ਇੰਨਾ ਹੀ ਕਾਫ਼ੀ ਹੈ।" ਉਹਨਾਂ ਨੇ ਨੂਰ ਦਾ ਹੱਥ ਫੜਿਆ ਤੇ ਬੋਲੇ, "ਚਲੋ ਬੇਟੀ, ਘਰ ਚੱਲਦੇ ਹਾਂ।" ਨੂਰ ਨੇ ਪੁੱਛਿਆ, "ਕਿੱਥੇ?" ਗੁਰਜੋਤ ਨੇ ਕਿਹਾ, "ਉੱਥੇ ਜਿੱਥੇ ਜ਼ਰੂਰਤਮੰਦ ਲੋਕ ਹਨ। ਜਿੱਥੇ ਕਿਸੇ ਨੂੰ ਵਿਸ਼ਵਾਸ ਦੀ ਭੁੱਖ ਹੈ।" ਉਸ ਸ਼ਾਮ ਦਿੱਲੀ ਦੇ ਅਖ਼ਬਾਰਾਂ ਦੀ ਹੈੱਡਲਾਈਨਜ਼ ਸੀ, "ਕਰੋੜਪਤੀ ਨੇ ਕਿਹਾ, ਚਮਤਕਾਰ ਦਾ ਅਸਲੀ ਨਾਂ ਇਨਸਾਨੀਅਤ ਹੈ।" ਬਸੰਤ ਵਿਹਾਰ ਦਾ ਬੰਗਲਾ ਹੁਣ ਇੱਕ ਆਸ਼ਰਮ ਬਣ ਚੁੱਕਾ ਸੀ। ਗੁਰਜੋਤ ਉੱਥੇ ਅਪਾਹਜ ਬੱਚਿਆਂ ਨੂੰ ਨਵੀਂ ਉਮੀਦ ਸਿਖਾਉਂਦੇ ਸਨ। ਨੂਰ ਹਰ ਸ਼ਾਮ ਮੰਦਰ ਦੇ ਬਾਹਰ ਖੜ੍ਹੀ ਹੋ ਕੇ ਆਉਣ-ਜਾਣ ਵਾਲਿਆਂ ਨੂੰ ਮੁਸਕਾਨ ਵੰਡਦੀ ਸੀ। ਇੱਕ ਦਿਨ ਉਸ ਨੇ ਹੱਸ ਕੇ ਕਿਹਾ, "ਅੰਕਲ, ਦੇਖੋ, ਹੁਣ ਤੁਸੀਂ ਚੱਲ ਸਕਦੇ ਹੋ ਤੇ ਮੈਂ ਲੋਕਾਂ ਨੂੰ ਮੁਸਕਰਾਉਣਾ ਸਿਖਾਉਂਦੀ ਹਾਂ। ਅਸੀਂ ਠੀਕ ਹੋ ਗਏ ਹਾਂ।" ਗੁਰਜੋਤ ਨੇ ਉਸ ਵੱਲ ਦੇਖਿਆ ਤੇ ਬੋਲੇ, "ਹਾਂ ਬੇਟੀ, ਜਿਵੇਂ ਰੱਬ ਚਾਹੁੰਦਾ ਸੀ।" ਜਦੋਂ ਗੁਰਜੋਤ ਆਸ਼ਰਮ ਦੇ ਮੁੱਖ ਦਰਵਾਜ਼ੇ 'ਤੇ ਪਹੁੰਚਿਆ ਤਾਂ ਮਾਹੌਲ ਤਣਾਅਪੂਰਵਕ ਸੀ। ਕਿਰਨ ਨੇ ਮੀਡੀਆ ਦੇ ਕੈਮਰਿਆਂ ਵੱਲ ਇਸ਼ਾਰਾ ਕਰਦੇ ਹੋਏ ਉੱਚੀ ਆਵਾਜ਼ ਵਿੱਚ ਕਿਹਾ, "ਦੇਖੋ ਇਸ ਸ਼ਖ਼ਸ ਨੂੰ। ਇਹ ਗੁਰਜੋਤ ਹੈ, ਜੋ ਕਰੋੜਾਂ ਦੀ ਜਾਇਦਾਦ ਦਾ ਮਾਲਕ ਹੈ, ਪਰ ਅੱਜ ਇੱਕ ਮਾਨਸਿਕ ਰੋਗੀ ਬਣ ਚੁੱਕਾ ਹੈ। ਇਹ ਇੱਕ ਛੋਟੀ ਜਿਹੀ ਬੱਚੀ ਨੂੰ ਜਾਦੂਈ ਸ਼ਕਤੀ ਕਹਿ ਕੇ ਦੁਨੀਆ ਨੂੰ ਗੁੰਮਰਾਹ ਕਰ ਰਿਹਾ ਹੈ, ਤਾਂ ਜੋ ਆਪਣਾ ਇਲਾਜ ਕਰਵਾਉਣ ਤੋਂ ਬਚ ਸਕੇ।" ਭੀੜ ਵਿੱਚ ਹਲਚਲ ਹੋਈ। ਲੋਕਾਂ ਦੇ ਮਨਾਂ ਵਿੱਚ ਸ਼ੱਕ ਪੈਦਾ ਹੋਣ ਲੱਗਾ। ਗੁਰਜੋਤ ਨੇ ਨੂਰ ਦਾ ਹੱਥ ਘੁੱਟ ਕੇ ਫੜਿਆ ਹੋਇਆ ਸੀ। ਉਸ ਨੇ ਮਾਈਕ ਸੰਭਾਲਿਆ ਤੇ ਬੜੀ ਨਿਮਰਤਾ ਨਾਲ ਬੋਲਿਆ, "ਕਿਰਨ, ਤੂੰ ਮੈਨੂੰ ਹਸਪਤਾਲ ਭੇਜਣਾ ਚਾਹੁੰਦੀ ਹੈਂ, ਕਿਉਂਕਿ ਤੈਨੂੰ ਲੱਗਦਾ ਹੈ ਕਿ ਮੈਂ ਪਾਗਲ ਹਾਂ। ਪਰ ਸੱਚ ਤਾਂ ਇਹ ਹੈ ਕਿ ਮੈਂ ਪਹਿਲਾਂ ਬਿਮਾਰ ਸੀ, ਜਦੋਂ ਮੇਰੇ ਕੋਲ ਸਭ ਕੁਝ ਹੁੰਦੇ ਹੋਏ ਵੀ ਮੈਂ ਜ਼ਿੰਦਗੀ ਤੋਂ ਹਾਰ ਚੁੱਕਾ ਸੀ। ਮੇਰੇ ਪੈਰ ਨਹੀਂ ਚੱਲਦੇ ਸਨ, ਪਰ ਉਸ ਤੋਂ ਵੱਧ ਮੇਰੀ ਉਮੀਦ ਮਰ ਚੁੱਕੀ ਸੀ।
ਉਸਨੇ ਨੂਰ ਵੱਲ ਦੇਖਿਆ ਤੇ ਮੁਸਕਰਾਇਆ। "ਇਸ ਬੱਚੀ ਨੇ ਕੋਈ ਮੰਤਰ ਨਹੀਂ ਪੜ੍ਹਿਆ। ਇਸ ਨੇ ਬਸ ਮੇਰੇ ਕੋਲ ਬੈਠ ਕੇ ਮੈਨੂੰ ਇਹ ਅਹਿਸਾਸ ਕਰਵਾਇਆ ਕਿ ਮੈਂ ਅਜੇ ਵੀ ਕਿਸੇ ਦੇ ਕੰਮ ਆ ਸਕਦਾ ਹਾਂ। ਜਦੋਂ ਮਨ ਵਿੱਚ ਜਿਉਣ ਦੀ ਇੱਛਾ ਜਾਗਦੀ ਹੈ, ਤਾਂ ਸਰੀਰ ਆਪਣੇ ਆਪ ਹੁੰਗਾਰਾ ਦੇਣ ਲੱਗਦਾ ਹੈ। ਜੇ ਤੁਸੀਂ ਇਸ ਨੂੰ ਚਮਤਕਾਰ ਕਹਿੰਦੇ ਹੋ, ਤਾਂ ਹਾਂ, ਇਹ ਚਮਤਕਾਰ ਹੈ। ਪਰ ਜੇ ਤੁਸੀਂ ਇਸ ਨੂੰ ਮੁਹੱਬਤ ਕਹਿੰਦੇ ਹੋ, ਤਾਂ ਇਹ ਸਭ ਤੋਂ ਵੱਡੀ ਸੱਚਾਈ ਹੈ।" ਇਹ ਸੁਣ ਕੇ ਭੀੜ ਦੇ ਵਿੱਚ ਖੜ੍ਹੇ ਇੱਕ ਬਜ਼ੁਰਗ ਨੇ ਕਿਹਾ, "ਪੁੱਤਰ, ਅਸੀਂ ਤਾਂ ਇੱਥੇ ਦੁੱਖਾਂ ਦਾ ਇਲਾਜ ਕਰਵਾਉਣ ਆਏ ਹਾਂ। ਕੀ ਇਹ ਬੱਚੀ ਸਾਨੂੰ ਠੀਕ ਕਰੇਗੀ?" ਨੂਰ ਨੇ ਮਾਸੂਮੀਅਤ ਨਾਲ ਅੱਗੇ ਵਧ ਕੇ ਕਿਹਾ, "ਬਾਬਾ ਜੀ, ਮੈਂ ਤਾਂ ਬਸ ਤੁਹਾਡਾ ਹੱਥ ਫੜ ਸਕਦੀ ਹਾਂ। ਜੇ ਤੁਸੀਂ ਖੁਸ਼ ਰਹੋਗੇ, ਤਾਂ ਦਰਦ ਆਪਣੇ ਆਪ ਘਟ ਜਾਵੇਗਾ।" ਇਹ ਸੁਣ ਕੇ ਉੱਥੇ ਮੌਜੂਦ ਪੁਲਿਸ ਅਫ਼ਸਰ ਵੀ ਪ੍ਰਭਾਵਿਤ ਹੋਏ ਬਿਨਾਂ ਨਾ ਰਹਿ ਸਕਿਆ। ਉਸਨੇ ਕਿਰਨ ਵੱਲ ਦੇਖ ਕੇ ਕਿਹਾ, "ਮੈਡਮ, ਇੱਥੇ ਕੋਈ ਕਾਨੂੰਨ ਨਹੀਂ ਟੁੱਟ ਰਿਹਾ। ਇੱਥੇ ਤਾਂ ਉਮੀਦ ਵੰਡੀ ਜਾ ਰਹੀ ਹੈ।" ਗੁਰਜੋਤ ਦੀ ਪਤਨੀ ਕੋਲ ਹੁਣ ਕੋਈ ਚਾਰਾ ਨਹੀਂ ਸੀ। ਉਹ ਚੁੱਪਚਾਪ ਉੱਥੋਂ ਚਲੀ ਗਈ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ।